ਖੇਡ ਵਤਨ ਪੰਜਾਬ ਦੀ ਸ਼ੁਰੂਆਤ ਅੱਜ ਪਟਿਆਲਾ ਵਿੱਚ ਕੀਤੀ ਗਈ। ਇਸ ਰਸਮੀ ਪ੍ਰੋਗਰਾਮ ਨੂੰ ਸਿਹਤ ਮੰਤਰੀ ਡਾਕਟਰ ਬਲਬੀਰ ਤੇ ਡਾਕਟਰ ਵਿਵੇਕ ਨੇ ਕਿਹਾ ਕਿ ਪੰਜਾਬ ਸਰਕਾਰ ਖੇਡਾਂ ਨੂੰ ਪ੍ਰਫੁੱਲਿਤ ਕਰਨ ਲਈ ਵਚਨਬੱਧ ਹੈ ਤੇ ਸਰਕਾਰ ਨੇ ਖਿਡਾਰੀਆਂ ਨੂੰ ਹੋਰ ਵੀ ਉੱਚੇ ਪੱਧਰ ਤੇ ਲਿਜਾਣ ਲਈ ਉਪਰਾਲੇ ਕੀਤੇ ਹਨ। ਤੇ ਇਸ ਨਾਲ ਹੀ ਪੰਜਾਬ ਬੋਰਡ ਮੰਡੀ ਦੇ ਪ੍ਰਧਾਨ ਚੇਅਰਮੈਨ ਹਰਚਰਨ ਸਿੰਘ ਬਰਸਟ ਨੇ ਕਿਹਾ, ਪੰਜਾਬ ਦੀਆਂ ਸਾਰੀਆਂ ਮੰਡੀਆਂ ਦੀਆਂ ਸੜਕਾਂ ਅਤੇ ਖਿਡਾਰੀਆਂ ਲਈ ਮੈਦਾਨ ਬਣਾਏ ਜਾਣਗੇ।
ਸਾਹਿਬ ਨੇ ਜੋ ਬੀੜਾ ਚੁੱਕਿਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਅਸੀਂ ਸਾਰੇ ਉਹਨਾਂ ਦੀ ਟੀਮ ਦੇ ਮੈਂਬਰ ਹਾਂ। ਇਹ ਰੰਗਲਾ ਪੰਜਾਬ ਦੀ ਇੱਕ ਝਲਕ ਹੈ ਜੀ। ਬੱਚਿਆਂ ਦੇ ਵਿੱਚ ਇੱਕ ਨਵਾਂ ਜੋਸ਼ ਹੈ। ਮੈਂ ਉਹਨਾਂ ਦੀ ਅੱਖਾਂ ਦੇ ਵਿੱਚ ਰੋਸ਼ਨੀ ਦੇਖਦਾ ਕਿ ਉਹਨਾਂ ਦੇ ਵਿੱਚ ਜਿਵੇਂ ਪਿਛਲੀ ਵਾਰੀ ਪਹਿਲੇ ਵਾਲੇ ਵਿੱਚੋਂ ਵੀ ਜਿਹੜਾ ਪਟਿਆਲਾ ਪਹਿਲੇ ਨੰਬਰ ਤੇ ਆਇਆ। ਸੋ ਬੱਚੇ ਜਿਹੜੇ ਹੈਗੇ ਆ, ਉਹ ਹੁਣ ਲਗਾਤਾਰ ਨਾ ਜੀ, ਪਿਛਲੇ 3 ਸਾਲ ਹੋ ਗਏ ਉਹਨਾਂ ਨੂੰ, ਲਗਾਤਾਰ ਉਹ ਮਿਹਨਤ ਕਰਦੇ ਆ ਕਿ ਅਸੀਂ ਅਗਲੀ ਵਾਰੀ ਇਨਾਮ ਮੈਂ ਜਿੱਤਣਾ। ਜਦੋਂ ਇੱਕ ਸਕੂਲ ਚੋਂ ਇੱਕ ਬੱਚਾ ਇਨਾਮ ਜਿੱਤ ਕੇ ਆਉਂਦਾ, ਅਗਲੀ ਵਾਰੀ ਦੋ ਤਿਆਰ ਹੋ ਜਾਂਦੇ ਆ, ਤਿੰਨ ਤਿਆਰ ਹੋ ਜਾਂਦੇ ਆ। ਤੇ ਮੇਰੇ ਨਾਲ ਬਰਸਟ ਸਾਹਿਬ ਆ ਜੀ, ਸਾਡੇ ਚੇਅਰਮੈਨ ਸਾਹਿਬ ਮੰਡੀ ਬੋਰਡ ਦੇ, ਇਹਨਾਂ ਨੇ ਮੰਡੀਆਂ ਦੇ ਵਿੱਚ ਇਨਡੋਰ ਗੇਮਸ ਦਾ ਕੀਤਾ। ਸੋ ਅਸੀਂ ਵੀ ਸਾਰੇ ਆਪਣੇ ਲੈਵਲ ਤੇ, ਮੇਰੀ ਕੋਸ਼ਿਸ਼ ਆ ਕਿ ਮੁਹੱਲਾ ਕਲੀਨਿਕ ਹੈ ਜਿੱਥੇ, ਉੱਥੇ ਵੀ ਜਿਹੜਾ ਹੈਗਾ ਬੱਚਿਆਂ ਵਾਸਤੇ ਕੋਈ ਨਾ ਕੋਈ ਸਪੋਰਟਸ ਦਾ, ਜਿੱਥੇ ਕੋਈ ਜਗ੍ਹਾ ਨਹੀਂ ਹੈ ਜ਼ਿਆਦਾ, ਵਾਲੀਬਾਲ ਦਾ, ਬੈਡਮਿੰਟਨ ਦਾ, ਮਤਲਬ ਅਸੀਂ ਵਾਕਿੰਗ ਟਰੈਕ ਹੋਵੇ, ਉਹਦੇ 'ਚ ਜਿਮ ਹੋਵੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹੈਗਾ ਫਿਜ਼ੀਕਲ ਫਿਟਨੈਸ ਜਿਹੜੀ ਹੈਗੀ ਆ ਨਾ ਜੀ, ਤਾਂ ਕਿ ਲੋਕਾਂ ਨੂੰ ਦਵਾਈਆਂ ਤੋਂ ਬਗੈਰ ਠੀਕ ਕੀਤਾ ਜਾ ਸਕੇ, ਲਾਈਫ ਸਟਾਈਲ ਮੋਡੀਫਿਕੇਸ਼ਨ ਕੀਤੀ ਜਾ ਸਕੇ। ਤੇ ਮੈਨੂੰ ਲੱਗਦਾ ਕਿ ਜੇ ਪੰਜਾਬ ਨੂੰ ਆਪਾਂ ਨਸ਼ਿਆਂ ਤੋਂ ਬਚਾਉਣਾ, ਉਹਦੇ ਵਾਸਤੇ ਜ਼ਰੂਰੀ ਆ ਕਿ ਸਾਡੇ ਕੋਲੇ ਪਿੰਡਾਂ ਵਿੱਚ, ਮੁਹੱਲਿਆਂ ਦੇ ਵਿੱਚ ਖੇਡ ਦੇ ਮੈਦਾਨ ਹੋਣ, ਬੱਚੇ ਉੱਥੇ ਆਉਣ, ਸ਼ਾਮ ਨੂੰ ਖੇਡਣ। ਜਿਹੜਾ ਬੱਚਾ ਖੇਡ ਕੇ ਆਏਗਾ ਨਾ ਜੀ, ਉਹ ਆਰਾਮ ਨਾਲ ਘਰ ਆ ਕੇ ਰੋਟੀ ਖਾ ਕੇ ਸੌਂ ਜਾਏਗਾ, ਉਹਦੇ ਦਿਮਾਗ 'ਚ ਕੋਈ ਬੁਰਾ ਖਿਆਲ ਆਉਂਦਾ ਹੀ ਨਹੀਂ। ਸੋ ਇਹ ਮੁੱਖ ਮੰਤਰੀ ਸਾਹਿਬ ਦਾ ਬੜਾ ਨਿਵੇਕਲਾ ਵੱਲ, ਮੈਂ ਕਹਿੰਦਾ ਇਹ ਮੈਂਟਲ ਹੈਲਥ ਦਾ ਵੀ ਇਸ਼ੂ ਹੈ ਜੀ। ਜਿਹੜੇ ਬੱਚੇ ਕੋਈ ਗੇਮ ਖੇਡਣਗੇ, ਇਨਾਮ ਜਿੱਤਣਗੇ, ਉਹਨਾਂ ਨੂੰ ਨੌਕਰੀ ਵੀ ਮਿਲ ਜਾਏਗੀ, ਉਹ ਨਸ਼ਿਆਂ ਤੋਂ ਹਮੇਸ਼ਾ ਲਈ ਦੂਰ ਰਹਿਣਗੇ। ਵੈਸੇ ਵੀ ਜਿਹੜਾ ਬੱਚਾ, ਜਦੋਂ ਤੁਸੀਂ ਖੇਡਦੇ ਹੋ, ਕੋਈ ਕਲਚਰਲ ਐਕਟੀਵਿਟੀ 'ਚ ਪਾਰਟੀਸਪੇਟ ਕਰਦੇ ਹੋ, ਤਾਂ ਤੁਹਾਡੀ ਬਾਡੀ ਆਪੇ ਹੀ ਜਿਹੜੇ ਜਿੰਨੇ ਵੀ ਨਸ਼ੇ ਅੰਦਰ ਬਥੇਰੇ ਬਣਦੇ ਆ ਬਾਡੀ ਦੇ, ਉਹਨੂੰ ਅਸੀਂ ਐਂਡੋਰਫਿਨਸ ਕਹਿੰਦੇ ਆ ਔਰ ਹਾਰਮੋਨਸ ਆਫ ਜੋਏ ਕਹਿੰਦੇ ਆ, ਉਹ ਰਿਲੀਜ਼ ਹੁੰਦੇ ਆ। ਡਿਪਰੈਸ਼ਨ 'ਚ ਨਹੀਂ ਜਾਂਦੇ ਲੋਕ। ਜਿਵੇਂ ਬੱਚਿਆਂ ਦੇ ਵਿੱਚ ਇੱਕ ਸੁਸਾਈਡ ਦੀ ਟੈਂਡੈਂਸੀ ਵੱਧ ਰਹੀ ਸੀ, ਮੋਬਾਈਲ ਯੂਜ਼ ਕਰਨ ਦੀ, ਸੋ ਬੱਚੇ ਮੋਬਾਈਲ ਤੋਂ ਵੀ ਦੂਰ ਰਹਿੰਦੇ ਆ, ਹੋਰ ਜਿਹੜੀਆਂ ਬੁਰੀਆਂ ਆਦਤਾਂ ਉਸ ਤੋਂ ਵੀ ਦੂਰ ਰਹਿੰਦੇ ਆ, ਸਾਰੀਆਂ ਬੁਰੀਆਂ ਆਦਤਾਂ ਤੋਂ। ਇਹ ਮੁੱਖ ਮੰਤਰੀ ਸਾਹਿਬ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਔਰ ਅਸੀਂ ਸਾਰੇ ਉਹਨਾਂ ਦੇ ਜਿਹੜੇ ਟੀਮ ਦੇ ਮੈਂਬਰ ਹੈ। ਸਾਡਾ ਉਪਰਾਲਾ ਹੈ ਕਿ ਜਿਹੜਾ ਪੰਜਾਬ ਨੂੰ ਹੈਗਾ ਉਹ ਖੇਡਾਂ ਦੇ ਜ਼ਰੀਏ ਦੇ ਨਾਲ, ਪੜ੍ਹਾਈ ਦੇ ਜ਼ਰੀਏ ਨਾਲ, ਨੌਕਰੀਆਂ ਦੇ ਕੇ ਤੰਦਰੁਸਤ ਬਣਾਇਆ ਜਾਵੇ। ਔਰ ਜਿਹੜੀ ਮਾਈਗ੍ਰੇਸ਼ਨ, ਜਿਹੜੇ ਬੱਚੇ ਬਾਹਰ ਜਾ ਰਹੇ ਸੀ, ਵਾਪਸ ਆਉਣੇ ਸ਼ੁਰੂ ਹੋ ਗਏ ਆ ਜੀ। ਲੁਧਿਆਣੇ 'ਚ ਬਾਹਰੋਂ ਆ ਕੇ ਬੱਚਿਆਂ ਨੇ ਏਜੰਸੀਜ਼ ਖੋਲ੍ਹ ਲਈਆਂ ਕਿ ਇੱਥੇ ਨੌਕਰੀਆਂ ਕਿੱਦਾਂ ਲੈਣੀਆਂ, ਉਹਦੀ ਟ੍ਰੇਨਿੰਗ ਦੇਣੀ ਸ਼ੁਰੂ ਕਰਤੀ ਆ। ਬਾਹਰੋਂ ਬੱਚੇ ਆ ਰਹੇ ਆ ਜੀ। ਇਹ ਬਹੁਤ ਇੱਕ ਮੈਨੂੰ ਲੱਗਦਾ ਕਿ ਅੱਛਾ ਟ੍ਰੈਂਡ ਹੈ, ਇਹਨੂੰ ਮੇਨਟੇਨ ਕਰਨਾ ਚਾਹੀਦਾ ਔਰ ਸਾਨੂੰ ਸਾਰਿਆਂ ਨੂੰ ਇਹਦੇ ਯੋਗਦਾਨ ਪਾਉਣਾ ਚਾਹੀਦਾ।
ਇਨਾਮ ਰਾਸ਼ੀ ਬਹੁਤ ਵਧੀਆ, ਜਿਵੇਂ ਕਿ ਓਲੰਪਿਕ ਦੇ ਵਿੱਚ।
ਦੇਖ ਲਓ, ਜਿਹੜੇ ਬੱਚਿਆਂ ਨੂੰ, ਜਿਹੜਾ ਪ੍ਰਾਇਮਰੀ ਸਕੂਲ ਦੇ ਬੱਚੇ ਨੂੰ ਇਨਾਮ ਰਾਸ਼ੀ ਮਿਲਦੀ ਹੈ, ਪਹਿਲਾਂ ਸਿਰਫ ਓਲੰਪਿਕ ਵਾਲਿਆਂ ਨੂੰ ਮਿਲਦੀ ਸੀ ਔਰ ਤਿਆਰੀ ਕਰਨ ਵਾਸਤੇ ਪਹਿਲੀ ਵਾਰੀ ਦੇ ਰਹੇ ਆ, ਖੇਡ ਨਰਸਰੀਆਂ ਪਹਿਲੀ ਵਾਰੀ ਬਣ ਰਹੀਆਂ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਵੇਂ ਨਿਵੇਕਲੇ ਉਪਰਾਲੇ ਆ। ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਹੈਗਾ ਉਹ ਪੰਜਾਬ ਦਾ ਦਰਦ ਹੈ, ਉਹਦਾ ਪ੍ਰਤੀਕ ਹੈ ਜੀ ਇਹ। ਉਹ ਪੰਜਾਬ ਨੂੰ ਇਸ ਮਤਲਬ ਦਰਦ ਤੋਂ ਬਾਹਰ ਕੱਢਣਾ ਚਾਹੁੰਦੇ ਆ ਔਰ ਖੁਸ਼ਹਾਲੀ ਵਾਲੇ ਪਾਸੇ ਲੈ ਕੇ ਜਾਣਾ ਚਾਹੁੰਦੇ ਆ ਜੀ।
ਲੱਗਦਾ ਕਿ ਰੰਗਲਾ ਪੰਜਾਬ ਬਣ ਚੁੱਕਿਆ ਹੁਣ?
ਦੇਖੋ, ਇੱਕ ਪ੍ਰੋਸੈਸ ਹੈ ਇਹ, ਸ਼ੁਰੂਆਤ ਹੋ ਗਈ ਆ, ਬਹੁਤ ਅੱਛੀ ਸ਼ੁਰੂਆਤ ਹੋਈ ਆ, ਮੋੜਾ ਪੈ ਗਿਆ, ਬਣ ਜਾਏਗਾ ਜੀ, ਜ਼ਰੂਰ ਬਣੇਗਾ, ਪੂਰਾ ਰੰਗਲਾ ਪੰਜਾਬ ਬਣੇਗਾ, ਪੂਰੀ ਫੁੱਲ ਬਲੋਨ ਪਿਕਚਰ ਤੁਹਾਨੂੰ 5 ਸਾਲ 'ਚ ਨਜ਼ਰ ਆ ਜਾਏਗੀ।
ਪੰਜਾਬ ਸਰਕਾਰ ਪੰਜਾਬ ਬਹੁਤ ਸਾਰਾ ਪੈਸਾ ਜਿਹੜਾ ਟ੍ਰੇਨਿੰਗ ਵਾਸਤੇ ਵੀ ਦੇ ਰਹੀ ਹੈ।
ਟ੍ਰੇਨਿੰਗ ਵਾਸਤੇ ਦੇ ਰਹੀ ਹੈ।
ਲੇਕਿਨ ਸਰ, ਗੱਲ ਇਹ ਹੈ ਕਿ ਟ੍ਰੇਨਿੰਗ ਵਾਸਤੇ ਫੋਰਨ ਜਾ ਰਹੇ ਨੇ।
ਹਾਂਜੀ।
ਹਾਕੀ ਦੀ ਟੀਮ ਫੋਰਨ ਜਾ ਕੇ ਟ੍ਰੇਨਿੰਗ ਕਰਦੇ, ਲੇਕਿਨ ਗਰਾਊਂਡ ਨਹੀਂ ਹੈ ਤੇ ਓਲੰਪਿਕ ਦੇ
ਉਹ ਵੀ ਕਰ ਰਹੇ ਆ ਜੀ, ਉਹ ਵੀ ਕਰ ਰਹੇ ਆ, ਉਹ ਵੀ ਕਰ ਰਹੇ ਆ। ਪਹਿਲਾਂ ਦੇਖੋ, ਇਹਦੇ ਵਿੱਚ ਜਿਹੜਾ ਹੈਗਾ, ਜਿਹੜੀ ਸਾਰੀ ਪ੍ਰੋਸੈਸ ਹੁੰਦੀ ਹੈ, ਸੋ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਜਿੱਦਾਂ ਦਿੱਲੀ ਦੇ ਵਿੱਚ ਬਣਿਆ ਨਾ ਜੀ, ਸਵਿਮਿੰਗ ਪੂਲ ਵੀ ਹੋਣ, ਐਸਟ੍ਰੋ ਟਰਫ ਵੀ ਹੋਣ, ਜਿਮਨਾਸਟਿਕਸ ਵਾਸਤੇ ਹੋਵੇ, ਜੇ ਕੋਈ ਸ਼ੂਟਿੰਗ ਕਰਨਾ ਚਾਹੁੰਦਾ, ਇਹ ਸਾਰੀਆਂ ਸਹੂਲਤਾਂ ਦੇਣੀਆਂ। It will take a time, but ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਜ਼ਿਹਨ 'ਚ ਹੈ ਸਾਰਾ ਕੁਝ, ਉਹ ਡਿਸਕਸ ਕਰਦੇ ਰਹਿੰਦੇ ਆ ਤੇ ਗ੍ਰੈਜੂਅਲੀ ਅਸੀਂ ਕਰ ਰਹੇ ਹਾਂ ਜੀ ਇੱਕ ਇੱਕ ਕਰਕੇ। ਇਹ ਜਿਹੜੀ ਚੇਂਜ ਹੈ, Rome was not built in a day, so time ਲੱਗੇਗਾ ਥੋੜਾ ਜਿਹਾ ਜੀ।